ਆਈਪੀਐਲ ਦੇ ਫਾਈਨਲ ਮੈਚ ਵਿੱਚ ਰਾਇਲ ਚੈਲੰਜਰ ਬੈਂਗਲੌਰ ਨੇ ਪੰਜਾਬ ਕਿੰਗਸ ਨੂੰ ਛੇ ਦੌੜਾਂ ਨਾਲ ਹਰਾ ਕੇ ਟਰਾਫੀ ਜਿੱਤ ਲਈ। ਸਾਬਕਾ ਕ੍ਰਿਕਟਰ ਯੋਗਰਾਜ ਸਿੰਘ ਨੇ ਫਾਈਨਲ ਮੈਚ ਵਿੱਚ ਪੰਜਾਬ ਕਿੰਗਸ ਦੀ ਹਾਰ ਲਈ ਟੀਮ ਦੇ ਕਪਤਾਨ ਸ਼੍ਰੇਯਸ ਅਈਅਰ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਉਹਨਾਂ ਕਿਹਾ ਕਿ ਜਦੋਂ ਵੀ ਤੁਸੀਂ ਸੋਚਦੇ ਹੋ ਕਿ ਤੁਸੀਂ ਕੋਈ ਵੱਡੀ ਚੀਜ਼ ਹੋ, ਤਾਂ ਅਜਿਹੀ ਸਥਿਤੀ ਬਣ ਜਾਂਦੀ ਹੈ। ਇਸ ਦੌਰਾਨ ਉਹਨਾਂ ਸਾਬਕਾ ਕ੍ਰਿਕਟਰ ਯੁਵਰਾਜ ਸਿੰਘ ਅਤੇ ਸਾਬਕਾ ਭਾਰਤੀ ਕ੍ਰਿਕਟਰ ਕਪਤਾਨ ਮਹਿੰਦਰ ਸਿੰਘ ਧੋਨੀ ਦੇ ਪ੍ਰਦਰਸ਼ਨ ਦੀ ਵੀ ਪ੍ਰਸ਼ੰਸਾ ਕੀਤੀ। ਯੋਗਰਾਜ ਸਿੰਘ ਦਾ ਕਹਿਣਾ ਹੈ ਕਿ ਫਾਈਨਲ ਮੈਚ ਵਿੱਚ PUNJAB ਦੀ ਹਾਰ ਲਈ ਸਿਰਫ ਇੱਕ ਹੀ ਵਿਅਕਤੀ ਜ਼ਿੰਮੇਵਾਰ ਹੈ ਅਤੇ ਉਹ ਹੈ ਕਪਤਾਨ ਸ਼੍ਰੇਯਸ ਅਈਅਰ। ਜਦੋਂ ਵੀ ਉਹ ਖੇਡਿਆ ਹੈ, PUNJAB ਦੀ ਟੀਮ ਜਿੱਤੀ ਹੈ। ਪਿੱਛੇ ਖੇਡਣ ਵਾਲਾ ਕੋਈ ਨਹੀਂ ਸੀ। ਤੁਸੀਂ ਛੱਕਾ ਮਾਰਨ ਦੀ ਕੋਸ਼ਿਸ਼ ਵਿੱਚ ਸਭ ਕੁਝ ਵਿਗਾੜ ਦਿੱਤਾ। ਕ੍ਰਿਕਟ ਤੋਂ ਵੱਡਾ ਕੋਈ ਨਹੀਂ ਹੈ। ਜਦੋਂ ਵੀ ਇਨਸਾਨ ਆਪਣੇ ਆਪ ਨੂੰ ਵੱਡਾ ਸਮਝਦਾ ਹੈ, ਤਾਂ ਅਜਿਹਾ ਹੀ ਹੁੰਦਾ ਹੈ। ਮੈਂ ਕਿਹਾ ਸੀ ਕਿ ਖੇਡਦੇ ਵੇਲੇ ਸਿਰਫ ਦੋ ਹੀ ਲੋਕ ਨੇ, ਬਹੁਤ ਸਾਰੇ ਖਿਡਾਰੀ ਨੇ, ਪਰ ਵਿਚਕਾਰ ਕੁਝ ਹੀ ਮਹਾਨ ਜਾਂ ਫਿਨਿਸ਼ਰ ਨੇ, ਉਹ ਸਿਰਫ ਕੁਝ ਹੀ ਲੋਕ ਨੇ। ਯੋਗਰਾਜ ਸਿੰਘ ਨੇ ਕਿਹਾ ਕਿ ਭਾਰਤ ਵਿੱਚ ਸਿਰਫ ਦੋ ਖਿਡਾਰੀ ਸਨ, ਯੁਵਰਾਜ ਸਿੰਘ ਅਤੇ ਮਹਿੰਦਰ ਸਿੰਘ ਧੋਨੀ, ਜਿਨ੍ਹਾਂ ਨੇ ਬਾਨਵੇਂ ਹਾਰੇ ਹੋਏ ਮੈਚ ਜਿੱਤੇ ਨੇ। ਯੁਵਰਾਜ ਦੀ ਜਿੱਤ ਦਰ ਅਠਾਨਵੇਂ ਪ੍ਰਤੀਸ਼ਤ ਹੈ। ਉਸ ਨੂੰ ਕਹਿੰਦੇ ਨੇ ਖਿਡਾਰੀ। ਤੁਸੀਂ PUNJAB ਦੀ ਟੀਮ ਨੂੰ ਫਾਈਨਲ ਵਿੱਚ ਲੈ ਗਏ ਜਦੋਂ ਤੁਸੀਂ ਸੁਧਾਰ ਕੀਤਾ। ਦੂਜੇ ਪਾਸੇ ਕੋਹਲੀ ਨੇ ਚਾਲੀ ਤੋਂ ਵੱਧ ਦੌੜਾਂ ਬਣਾਈਆਂ ਅਤੇ ਉਹ ਅੱਗੇ ਚੱਲ ਕੇ ਅੱਸੀ ਦੌੜਾਂ ਬਣ ਗਈਆਂ, ਫਿਰ ਉਹ ਆਊਟ ਹੋ ਗਿਆ। ਮੈਚ ਹਰਾਉਣ ਵਾਲਾ ਇੱਕੋ ਇੱਕ ਆਦਮੀ PUNJAB ਦਾ ਕਪਤਾਨ ਹੈ, ਜਿਸ ਲਈ ਮੈਂ ਬਹੁਤ ਗੁੱਸੇ ਹਾਂ। ਉਸਨੇ ਕਿਹਾ ਹੈ ਕਿ ਕੱਲ੍ਹ ਕੀ ਹੋਇਆ ਕੋਈ ਨਹੀਂ ਦੇਖੇਗਾ, ਕੱਲ੍ਹ ਕੀ ਹੋਣ ਵਾਲਾ ਹੈ ਕੋਈ ਨਹੀਂ ਜਾਣਦਾ, ਪਰ ਤੁਸੀਂ ਅੱਜ ਕੀ ਕੀਤਾ ਇਸ ਬਾਰੇ ਗੱਲ ਕੀਤੀ ਜਾ ਰਹੀ ਹੈ।